ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Chanan Singh ਵੀ ਆਰ ਐਲ। ਇਹ ਗੱਡੀਆਂ ਆਪਣੀਆਂ ਖੜੀਆਂ ਨੇ ਜੀ। ਕਾਜੀਕੋਟ ਤੋਂ ਪਹਿਲੇ ਕਾਨਵਾਈ ਰੁਕੀ ਆ। ਸ੍ਰੀਨਗਰ ਤੋਂ ਆਏ ਹਾਂ। ਬਹੁਤ ਹੀ ਵਧੀਆ ਨਜ਼ਾਰੇ। ਮੈਂ ਸੋਚਿਆ ਆਪਣੇ ਭਾਈਆਂ ਕੋ ਦਿਖਾਏਂ ਇੱਕ ਵੀਡੀਓ ਬਣਾ ਕੇ। ਠੰਡੀ ਠੰਡੀ ਹਵਾ ਚੱਲਦੀ ਪਈ ਆ ਔਰ ਕਿਆ ਖੂਬ ਨਜ਼ਾਰੇ, ਹਰਿਆਲੀ ਹਰਿਆਲੀ, ਠੰਡੇ ਪਾਣੀ ਚੱਲਦੇ ਪਏ ਆ, ਚਾਹੇ ਨਹਾਓ। ਆਪਣੇ ਡਰਾਈਵਰ ਵੀਰ ਖੜੇ ਆ ਰੋਡ ਤੇ। ਇਹ ਆਪਣੀਆਂ ਗੱਡੀਆਂ ਖੜੀਆਂ। ਇਹ ਆਪਣੀ ਗੱਡੀ ਆ ਜੀ। ਇਹ ਵਿਚਾਰੇ ਬੱਕਰੀਆਂ ਵਾਲੇ ਆਪਣੀਆਂ ਬੱਕਰੀਆਂ ਚਰਾਉਂਦੇ ਪਏ ਆ। ਉਹ ਦੂਰ ਤੱਕ ਗੱਡੀਆਂ ਖੜੀਆਂ। ਕਾਜੀਕੁੰਡ ਤੋਂ ਛੇ ਸੱਤ ਕਿਲੋਮੀਟਰ ਪਹਿਲਾਂ। ਬਹੁਤ ਹੀ ਵਧੀਆ ਮੌਸਮ, ਖੂਬ ਨਜ਼ਾਰੇ, ਕਿਆ ਬਾਤਾਂ ਨੇ। ਇੱਥੇ ਇੱਕ ਪਾਣੀ ਚੱਲਦਾ ਪਿਆ ਪੀਣ ਵਾਲਾ, ਪਾਈਪ ਲਾਈਨ ਜਾਂਦੀ ਪਈ ਆ, ਆਪਣੇ ਡਰਾਈਵਰ ਵੀਰ ਇੱਥੋਂ ਪਾਣੀ ਭਰ ਕੇ ਲੈ ਜਾਂਦੇ ਆ। ਇੱਕ ਉਹ ਆਪਣੇ ਦੋ ਵੀਰ ਭਰਦੇ ਪਏ ਨੇ ਪਾਣੀ। ਇਹ ਕੋਈ ਵਿਚਾਰਾ ਬੱਕਰੀਆਂ ਚਾਰਨ ਵਾਲਾ, ਇਹ ਭੇਡਾਂ ਥੱਲੇ ਚਰਦੀਆਂ ਪਈਆਂ। ਵੀਡੀਓ ਵੇਖ ਕੇ ਸ਼ੇਅਰ ਕਰਿਓ ਮੇਰੇ ਵੀਰ, ਲਾਈਕ ਕਰਿਓ। ਬਹੁਤ ਹੀ ਵਧੀਆ ਮੌਸਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।